ਉਦੋਂ ਪਹਿਲਾ 6 ਸਾਲ ਦਾ ਬੱਚਾ ਜਿਹੜਾ ਸਕੂਲੋਂ ਆ ਰਿਹਾ ਸੀ ਕੁਝ ਲੋਕਾਂ ਵੱਲੋਂ ਉਸਨੂੰ ਕਿਡਨੈਪ ਕੀਤਾ ਗਿਆ ਸੀ ਕਿਡਨੈਪਰਜ਼ ਵੱਲੋਂ ਬਾਅਦ 'ਚੋਂ ਉਸਦੇ ਪਰਿਵਾਰ ਕੋਲੋਂ 2 ਕਰੋੜ ਰੁਪਏ ਫਰੋਤੀ ਦੀ ਮੰਗ ਵੀ ਕੀਤੀ ਤੇ ਜਿਸ ਤੇ ਚਲਦਿਆਂ ਪੰਜਾਬ ਪੁਲਿਸ ਵੱਲੋਂ ਮਾਸਟਰਮਾਈਂਡ ਦੇ ਨਾਲ-ਨਾਲ ਉਸਦੇ ਇੱਕ ਸਾਥੀ ਨੂੰ ਵੀ ਕਾਬੂ ਕੀਤਾ ਗਿਆ ਸੀ ਤੇ ਬਾਕੀ ਸਾਥੀਆਂ ਦੇ ਪਾਲ ਵਿੱਚ ਲਗਾਤਾਰ ਪੁਲਿਸ ਆਪਣੀ ਕੋਸ਼ਿਸ਼ ਕਰ ਰਹੀ ਸੀ ਜਿਸ ਤੇ ਚਲਦਿਆਂ ਅੱਜ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਤੇ ਇਸਦੇ ਦੋ ਸਾਥੀ ਹੋਰ ਕਾਬੂਚੇ ਕੀਤੇ ਗਏ ਇਸ ਸਬੰਧੀ ਜਾਣਕਾਰੀ ਦੇਦਿਆਂ ਹੋਇਆ ਐਸਐਸਪੀ ਦਿਲਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਉਹ ਲਗਾਤਾਰ ਇਹਨਾਂ ਨੂੰ ਟ੍ਰੇਸ ਕਰ ਰਹੇ ਸਨ ਅਤੇ ਉਨ੍ਹਾਂ ਨੇ ਅੱਜ ਸਵੇਰੇ 7 ਵਜੇ ਜਿਹੜੇ ਕਿ ਇਸ ਤੇ ਦੋ ਸਾਥੀ ਸਨ ਗੋਆ ਵਿੱਚ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਉਹ ਪੁਲਿਸ ਵੱਲੋਂ ਹੁਣ ਗੋਆ ਕੋਰਟ ਵਿੱਚ ਉਹਨਾਂ ਨੂੰ ਪੇਸ਼ ਕਰਨ ਜਾ ਰਹੇ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪੂਰਾ ਇਹ ਸ਼ੱਕ ਹੈ ਕਿ ਇਸ ਕਿਡਨਾਪਿੰਗ ਵਿੱਚ ਹੋਰ ਲੋਕ ਵੀ ਸ਼ਾਮਿਲ ਹੋ ਸਕਦੇ ਨੇ ਫਿਲਹਾਲ ਐਸਐਸਪੀ ਦਿਲਜੀਤ ਸਿੰਘ ਢਿੱਲੋਂ ਨੇ ਇਹ ਕਾਬੂ ਕੀਤੇ ਗਏ આરોપીਆਂ ਦੇ ਨਾਮ ਦੱਸੇ ਪਰ ਉਹਨਾਂ ਨੇ ਕਿਹਾ ਕਿ ਹੱਲੇ ਵੀ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੇ ਦੇ ਸਾਰੇ આરોપી ਜਿਹੜੇ ਆ ਉਹ ਕਾਬੂ ਕੀਤੇ ਜਾਣ। ਜਿਸ ਤਰ੍ਹਾਂ ਆ ਕਾਫੀ ਇਹ ਸੰਵੇਦਨਸ਼ੀਲ ਘਟਨਾ ਸੀ ਕਿ ਮਾਹਿਰ ਭੰਡਾਰੀ ਨੂੰ ਪਿਛਲੇ ਕੁਝ ਦਿਨ ਪਹਿਲਾਂ ਪਠਾਨਕੋਟ ਤੋਂ 2 ਕਰੋੜ ਦੀ ਫਰौती ਲਈ ਜਿਹੜਾ ਕਿਡਨੈਪ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ ਮੇਨ ਦੋਸ਼ੀ ਸੀ ਮਾਹਿਰ ਭੰਡਾਰੀ ਨੂੰ ਚੱਕੀ ਬ੍ਰਿਜ ਦੇ ਥੱਲੇ हिमाचल ਦੇ ਵਿੱਚ ਉਹ ਛੱਡ ਕੇ ਆਪ ਫਰਾਰ ਹੋ ਗਏ ਸੀਗੇ ਸਾਡੀਆਂ ਸੂਚਨਾਵਾਂ ਅਨੁਸਾਰ ਔਰ ਜਿਹੜੇ ਦੋਸ਼ੀਆਂ ਦੇ ਫੁੱਟਪ੍ਰਿੰਟਸ ਆ ਉਹ ਇੱਥੋਂ ਇਹਨੂੰ ਬੱਚੇ ਨੂੰ ਛੱਡ ਕੇ ਧਰਮਸ਼ਾਲਾ ਜਾਂਦੇ ਆ ਧਰਮਸ਼ਾਲਾ ਤੋਂ ਬਾਅਦ ਇਹ ਦਿਨ ਦੇ ਵਕਤ ਟਰੈਵਲ ਕਰਕੇ ਚੰਡੀਗੜ੍ਹ ਪਹੁੰਚ ਜਾਂਦੇ ਨੇ ਨੈਕਸਟ ਡੇ ਜਿਸ ਦਿਨ ਕਿਡਨਾਪ ਹੁੰਦਾ ਬੱਚਾ ਔਰ ਚੰਡੀਗੜ੍ਹ ਇਹਨਾਂ ਦਾ ਤਕਰੀਬਨ ਦੋ ਰਾਤਾਂ ਦਾ ਸਟੇ ਰਹਿਦਾ ਅਲੱਗ-ਅਲੱਗ ਧੱਕ ਜਗ੍ਹਾ ਦੇਤੇ ਸੋ ਸਾਡੀਆਂ ਟੀਮ ਜਿਹੜੀਆਂ ਹੈਗੀਆਂ ਚੰਡੀਗੜ੍ਹ ਵੀ ਲਗਾਤਾਰ ਕੰਮ ਕਰ ਰਹੀਆਂ ਸੀ ਇਹਨਾਂ ਨੂੰ ਟਰੈਕ ਕਰ ਰਹੀਆਂ ਸੀ ਇਹਨਾਂ ਨੂੰ ਅਰੈਸਟ ਕਰਨ ਦੇ ਜਿਹੜੇ ਉਪਰਾਲੇ ਹੋ ਰਹੇ ਸੀਗੇ ਉੱਥੋਂ ਅਚਾਨਕ ਇਹਨਾਂ ਦਾ ਜਿਹੜਾ ਹੈਗਾ ਆ ਕਮਿਊਨੀਕੇਸ਼ਨ ਜਿਹੜਾ ਹੈਗਾ ਆ ਜਾਂ ਇਹਨਾਂ ਦਾ ਟੈਕਨੀਕਲ ਜਿਹੜਾ ਹੈਗਾ ਉਹ ਸਾਰਾ ਕੁਝ ਇਹ ਵਾਈਡ ਅਪ ਕਰ ਦਿੰਦੇ ਆ ਔਰ ਇਹਨਾਂ ਦੀ ਜਿਹੜੀ ਫਿਰ ਦੁਬਾਰਾ ਸਾਨੂੰ ਇਹਨਾਂ ਨੂੰ ਸੂਚਨਾ ਮਿਲਦੀ ਆ ਇਨਫੋਰਮੇਸ਼ਨ ਮਿਲਦੀ ਆ ਉਹ ਦਿੱਲੀ ਵੱਾਰੇ ਪ੍ਰਾਪਤ ਹੁੰਦੀ ਆ ਸੋ ਬਿਨਾ ਕਿਸੇ ਸਮਾਂ ਗਵਾਏ ਜਿਹੜੀਆਂ ਸਾਡੀਆਂ ਜਿਹੜੀਆਂ ਹੈਗੀਆਂ ਟੀਮਸ ਹੈਗੀਆਂ ਉਹ ਦਿੱਲੀ ਇਹਨਾਂ ਨੂੰ ਮਗਰ ਪਹੁੰਚ ਜਾਂਦੀਆਂ ਉੱਥੇ ਬਹੁਤ ਸਾਰੇ ਸਾਨੂੰ ਇਹਨਾਂ ਦੇ ਜਿਹੜੇ ਫੁੱਟਪ੍ਰਿੰਟਸ ਜਿਹੜੇ ਹੈਗੇ ਆ ਡਿਜੀਟਲ ਫੁੱਟਪ੍ਰਿੰਟਸ ਜਿਹੜੇ ਹੈਗੇ ਆ ਉਹ ਅਸੀਂ ਕਲੈਕਟ ਕਰਦੇ ਆ ਇਹਦੇ ਵਿੱਚ ਜਿਹੜਾ ਸਾਨੂੰ ਸਫਲਤਾ ਦੀ ਕਹਿ ਸਕਦੇ ਕੁੰਜੀ ਆ ਉਹ ਇਹ ਸੀ ਕਿ ਇਹਨਾਂ ਨੇ ਇਹਨਾਂ ਨੂੰ ਇਹਨਾਂ ਕੋਲ ਪੈਸੇ ਨਹੀਂ ਸੀਗੇ ਕੋਕੇ ਰੋਜ਼ਮਰਾਂ ਦੇ ਕਿਤੇ ਰਹਿਣਾ ਵੀ ਆ ਕੁਛ ਖਾਣਾ ਵੀ ਆ ਕੁਛ ਪੀਣਾ ਵੀ ਆ ਉਹਦੇ ਵਾਸਤੇ ਪੈਸੇ ਦੀ ਜ਼ਰੂਰਤ ਆ ਫੇ ਅਸੀਂ ਇਹਨਾਂ ਦੀਆਂ ਟ੍ਰਾਂਜ਼ੈਕਸ਼ਨ ਜਿਹੜੀਆਂ ਹੈਗੀਆਂ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨ ਆ ਫਾਈਨੈਂਸ਼ੀਅਲ ਟ੍ਰੇਲਸ ਆ ਉਹਨੂੰ ਇਨਵੈਸਟੀਗੇਟ ਨਾਲ ਦੀ ਨਾਲ ਸਾਡੀਆਂ ਟੀਮਸ ਜਿਹੜੀਆਂ ਕਰ ਰਹੀਆਂ ਸੀਗੀਆਂ ਔਨ ਗਰਾਉਂਡ ਉੱਥੋਂ ਸਾਨੂੰ ਫੁੱਟਪ੍ਰਿੰਟਸ ਮਿਲੇ ਕਿ ਇਹ ਦਿੱਲੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇਤੇ ਇਹ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨ ਖਾਣ ਪੀਣ ਦੇ ਸਮਾਨ ਲਈ ਤੇ ਰਹਿਣ ਲਈ ਇਹਨਾਂ ਨੇ ਕੀਤੇ ਆ ਹਾਲਾਂਕਿ ਇਹਨਾਂ ਨੇ ਆਪਣੇ ਸਾਰੇ ਮੋਬਾਈਲ ਆਫ ਕਰ ਦਿੱਤੇ ਸੀਗੇ ਆਪਣੇ ਨਵੇਂ SIM ਜਨਰੇਟ ਕਰ ਲਏ ਸੀਗੇ ਮੋਬਾਈਲ ਨਵੇਂ ਲੈ ਲਏ ਸੀਗੇ ਪਰ ਜਿਹੜੇ ਇਹਨਾਂ ਦੇ ਫਾਈਨੈਂਸ਼ੀਅਲ ट्रांजੈਕਸ਼ਨਸ ਆ ਉਹ ਬੈਕਐਂਡ ਤੋਂ ਅਸੀਂ ਸਾਰੇ ਚੈੱਕ ਕਰਵਾ ਕੇ ਤੇ ਉਹ ਉਹਨੂੰ ਟ੍ਰੇਲ ਉਹਨੂੰ ਉਹਦੀ ਉਹਦੀ ਟ੍ਰੇਲ ਦੇ ਮੁਤਾਬਕ ਚੱਲਦੇ ਗਏ ਉੱਥੇ ਵੀ ਇਹ ਜਿਹੜੇ ਹੈਗੇ ਆ ਤਕਰੀਬਨ ਦੋ ਰਾਤਾਂ ਹੀ ਰਹੇ ਆ ਦੋ ਰਾਤਾਂ ਰਹਿਣ ਤੋਂ ਬਾਅਦ ਅਚਾਨਕ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਹੈਗਾ ਉੱਥੋਂ ਵੀ ट्रांजੈਕਸ਼ਨ ਜਿਹੜੀਆਂ ਹੈਗੀਆਂ ਫਾਈਨੈਂਸ਼ੀਅਲ ट्रांजੈਕਸ਼ਨਸ ਉਹ ਬੰਦ ਹੋ ਜਾਂਦੀਆਂ ਤੇ ਕੁਝ ਸਮੇਂ ਬਾਅਦ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਇਸ ਗੱਲ ਦੀ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਦਾ ਕਿ ਜਿਹੜੇ ਹੈਗੇ ਆ ਦੋਸ਼ੀ ਆ ਇਸ ਵੇਲੇ ਜਿਹੜੇ ਆ ਗੁਆ ਪਹੁੰਚ ਚੁੱਕੇ ਆ ਤੁਰੰਤ ਹੀ ਅੱਜ ਸਵੇਰੇ ਇਹਨਾਂ ਨੇ ਇੱਕ ਬੱਸ ਬੋਰਡ ਕੀਤੀ ਜਿੱਥੋਂ ਇਹਨਾਂ ਨੇ ਫਾਈਨੈਂਸ਼ੀਅਲ ट्रांजੈਕਸ਼ਨਸ ਵੀ ਕੀਤੀਆਂ ਔਰ ਬੱਸ ਨੂੰ ਬੋਰਡ ਕੀਤਾ ਉਸ ਬੱਸ ਬੋਰਡ ਕੀਤੀ ਹੋਈ ਬੱਸ ਨੂੰ ਜਿਹੜੀ ਸਾਡੀ ਟੀਮ ਆ ਉਹ ਫਾਲੋ ਕਰਦੀ ਆ ਫਾਲੋ ਕਰਨ ਤੋਂ ਬਾਅਦ ਰਸਤੇ ਵਿੱਚ ਰੋਕ ਲਿਆ ਜਾਂਦਾ ਰਸਤੇ ਵਿੱਚ ਰੋਕਣ ਤੋਂ ਬਾਅਦ ਦੋਨਾਂ ਨੂੰ ਆਈਡੈਂਟੀਫਾਈ ਕਰਕੇ ਬੱਸ ਵਿੱਚੋਂ ਹੀ ਗ੍ਰਿਫਤਾਰ ਕੀਤਾ ਜਾਂਦਾ ਜਿਹੜੇ ਕਿ ਵਿਜ਼ੂਅਲਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਬਿਲਕੁਲ ਸਵੇਰੇ ਦੇ ਆ 7 ਵਜੇ ਦੇ ਕਰੀਬ ਸਾਡੀ ਟੀਮ ਨੇ ਇਹਨਾਂ ਨੂੰ ਉੱਥੋਂ ਗੋਆ ਤੋਂ ਪਿੱਛੇ ਜਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੁਣ ਇਹਨਾਂ ਨੂੰ ਅਸੀਂ ਉੱਥੇ ਮਾਨਯੋਗ ਅਦਾਲਤ ਜਿਹੜੀ ਗੋਆ ਦੀ ਹੈ ਉੱਥੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਉੱਥੋਂ ਅਸੀਂ ਇਹਨਾਂ ਦਾ ਟਰਾਂਜ਼ਿਟ ਰਿਮਾਂਡ ਲਵਾਂਗੇ ਟਰਾਂਜ਼ਿਟ ਰਿਮਾਂਡ ਲੈ ਕੇ ਇਹਨਾਂ ਨੂੰ ਵਾਪਸ ਜਿਹੜਾ ਪੰਜਾਬ ਲਿਆਂਦਾ ਜਾਏਗਾ ਇੱਥੇ ਹੋਰ ਦੱਸਦੀ ਐ ਕਿਉਂਕਿ ਬਿਹਤ ਸ਼ਾਦਰ ਤੇ ਅ ਚੰਗੇ ਜੁੱਸੇ ਵਾਲੇ ਹੱਟੇ-ਕੱਟੇ ਵਿਅਕਤੀ ਨੇ ਇਹਨਾਂ ਨੂੰ ਸਾਡੀ ਟੀਮ ਨੇ ਬੜੀ ਦਲੇਰੀ ਤੇ ਬਹਾਦਰੀ ਨਾਲ ਉੱਥੋਂ ਗ੍ਰਿਫਤਾਰ ਕੀਤਾ ਉਹਨਾਂ ਦੀ ਸਪੋਰਟ ਵਾਸਤੇ ਇੱਕ ਟੀਮ ਹੋਰ ਜਗ੍ਹਾ ਸੀ ਜਿਹੜੀ ਹੈਗੀ ਐ ਡਿਸਪੈਚ ਦਿੱਤਾ ਉਹ ਵੀ ਗੋਆ ਜਾ ਰਹੀ ਆ ਤਾਂ ਕਿ ਇੱਕ ਸਟਰੋਂਗ ਟੀਮ ਇਹਨਾਂ ਨੂੰ ਉੱਥੋਂ ਵਾਪਸ ਜਿਹੜੀ ਹੈਗੀ ਪੰਜਾਬ ਲਿਆ ਲਿਆਦੀ ਜਾ ਸਕੇ ਨਾ ਦੇ ਵਿੱਚ ਅਸੀਂ ਹੋਰ ਕਈ ਪਹਿਲੂਆਂ ਦੇ ਉੱਤੇ ਤਫ਼ਤੀਸ਼ ਕੀਤੀ ਆ ਇਹਨਾਂ ਦੇ ਫੁੱਟਪ੍ਰਿੰਟਸ ਕੱਢੇ ਆ ਫਿਰ ਇਹਨਾਂ ਨਾਲ ਕੌਣ ਕੌਣ ਜਿਹੜੇ ਸੀਗੇ ਇਸ ਤਰ੍ਹਾਂ ਦੀਆਂ ਕਿਹੜੀਆਂ ਜਿਹੜੀਆਂ ਸੀਗੀਆਂ ਏਜੰਸੀਜ਼ ਜਿਹੜੀਆਂ ਜਿਹਨਾਂ ਨੂੰ ਇਹ ਇਨ ਟੱਚ ਹੋਇਆ ਜਾਂ ਜਿਹਨਾਂ ਕੋਲੋਂ ਇਹ ਫਾਇਦਾ ਲੈਣਾ ਚਾਹੁੰਦਾ ਸੀ ਉਹਦੇ ਵਿੱਚ ਸਾਨੂੰ ਤਫ਼ਤੀਸ਼ ਦੌਰਾਨ ਪਤਾ ਲੱਗਿਆ ਕਿ ਇਹ ਇੱਕ ਕੋਰੀਅਰ ਕੰਪਨੀ ਦੇ ਨਾਲ ਇਨ ਟੱਚ ਹੋਇਆ ਰਿਸ਼ਬ ਸਪੈਸ਼ਲੀ ਹੋ ਰਿਹਾ ਸੀਗਾ ਜਦੋਂ ਕੋਰੀਅਰ ਕੰਪਨੀ ਨੂੰ ਅਸੀਂ ਆਪਾਂ ਇੰਟਰਵਿਊ ਕੀਤਾ ਤੇ ਇਸ ਦੇ ਨਾਮ ਤੋਂ ਪਤਾ ਕਰਾਇਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਕੋਰੀਅਰ ਕੰਪਨੀ ਵੀਜ਼ਾ ਜਿਹੜਾ ਹੈਗਾ ਆ ਉਹ ਟਰ ਵੀਜ਼ਾ ਉਹ ਵੀਜ਼ਾ ਕੋਰੀਅਰ ਕੰਪਨੀ ਆ ਕਿਉਂਕਿ ਅਲੱਗ-ਅਲੱਗ ਦੇਸ਼ਾਂ ਨੇ ਆਪਣੀਆਂ ਕੋਰੀਅਰ ਕੰਪਨੀਆਂਜ਼ ਨੂੰ ਰੱਖਿਆ ਹੋਇਆ ਹੈ ਇਹ ਕੋਰੀਅਰ ਕੰਪਨੀ ਐਮਬੈਸੀਜ਼ ਤੋਂ ਵੀਜ਼ਾ ਚੱਕ ਕੇ ਜਿਹੜੀ ਹੈਗੀ ਅੱਗੇ ਏਜੰਟਸ ਪਾਸ ਜਾਂ ਜਿਹੜੇ ਐਪਲੀਕੈਂਟਸ ਆ ਉਹਨਾਂ ਦੇ ਪਾਸ ਪਹੁੰਚਾਉਂਦੇ ਆ ਫਿਰ ਉੱਥੋਂ ਸਾਨੂੰ ਇਹ ਮਾਲੂਮ ਹੋਇਆ ਕਿ ਇਹ ਨੂੰ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਲੱਗਿਆ ਹੋਇਆ ਔਰ ਇਹ ਜਿਹੜੇ ਹੈਗੇ ਆ ਇਹਨਾਂ ਦੇ ਡਾਕੂਮੈਂਟ ਇੱਕ ਏਜੰਟ ਦੇ ਪਾਸ ਜਿਹੜੇ ਹੈਗੇ ਆ ਉਹ ਕੋਰੀਅਰ ਕੰਪਨੀ ਨੇ ਡਿਲੀਵਰ ਕੀਤੇ ਆ ਸੋ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਉੱਥੋਂ ਵੀ ਸਾਨੂੰ ਸਾਥ ਹੋ ਲਿਆ ਫਿਰ ਵੀ ਕਮ ਟੂ ਨੋ ਕਿ ਇਹਦੇ ਕੋਲ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਆ ਔਰ ਅਸੀਂ ਆਲਰੇਡੀ ਇਹਦਾ ਐਲਓਸੀ ਜਾਰੀ ਕਰਾ ਚੁੱਕੇ ਸੀਗੇ ਉਹਦੇ ਐਡੀਸ਼ਨ ਦੇ ਵਿੱਚ ਅਸੀਂ ਇਹਦਾ ਵੀਜ਼ਾ ਵੀ ਭੇਜ ਦਿੱਤਾ ਸੀਗਾ ਤਾਂ ਕਿ ਦੇਸ਼ ਤੋਂ ਬਾਹਰ ਫਲਾਈ ਨਾ ਕਰ ਸਕੇ ਇਸ ਤਰ੍ਹਾਂ ਇੱਕ ਹੋਰ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇੱਥੋਂ ਇਹਨਾਂ ਨੇ ਜਦੋਂ ਬੱਚੇ ਨੂੰ ਕਿਡਨਾਪ ਕੀਤਾ ਕਿਡਨਾਪ ਕਰਕੇ ਚੱਕੀ ਪੁਲ ਦੇ ਥੱਲੇ ਲੈ ਜਾਂਦੇ ਆ ਤੇ ਆਲਰੇਡੀ ਇਹਨਾਂ ਦੀ ਪਲੈਨਿੰਗ ਦੇ ਵਿੱਚ ਦੋ ਆਦਮੀ ਜਿਨ੍ਹਾਂ ਦੇ ਅਸੀਂ ਨਾਂ ਹਜੇ ਲੈਣਾ ਠੀਕ ਨਹੀਂ ਸਮਝਾਂਗੇ ਇਨਵੈਸਟੀਗੇਸ਼ਨ ਦਾ ਪਾਰਟ ਆ ਦੋ ਆਦਮੀ ਹਿਮਾਚਲ ਦੇ ਹੋਰ ਇਹਨਾਂ ਨੇ ਆਪਣੇ ਨਾਲ ਮਲਾਏ ਹੋਏ ਸੀ ਪੈਸੇ ਦੇ ਲਾਲਚ ਵਿੱਚ ਉਹਨਾਂ ਦਾ ਮਲਾਉਣ ਦਾ ਕਾਰਨ ਇਹ ਸੀ ਕਿ ਉਹਨਾਂ ਦੋ ਵਿਅਕਤੀਆਂ ਨੂੰ ਦੇ ਪਾਸ ਇਹਨਾਂ ਨੇ ਬੱਚੇ ਨੂੰ ਵੱਖਰਾ ਕਰ ਦੇਣਾ ਸੀ ਉਹਨਾਂ ਪਾਸ ਛੱਡ ਦੇਣਾ ਸੀ ਉਹਨਾਂ ਨੇ ਬੱਚੇ ਨੂੰ ਲੈ ਕੇ ਕਿਸੇ ਹੋਰ ਲੋਕੇਸ਼ਨ ਤੇ ਚਲੇ ਜਾਣਾ ਸੀ ਔਰ ਇਹਨਾਂ ਦੋਨੋਂ ਕਿਡਨੈਪਰਾਂ ਨੇ ਆਪ ਕਿਸੇ ਹੋਰ ਲੋਕੇਸ਼ਨ ਦੇ ਵਿੱਚ ਚਲੇ ਜਾਣਾ ਸੀ ਤਾਂ ਕਿ ਜਦੋਂ ਰੈਨਸਮ ਦੀ ਮੰਗ ਕੀਤੀ ਜਾਂਦੀ ਜਦੋਂ ਫਰੋਤੀ ਦੀ ਮੰਗ ਕੀਤੀ ਜਾਂਦੀ ਤੇ ਇਹ ਕਿਸੇ ਹੋਰ ਲੋਕੇਸ਼ਨ ਤੋਂ ਬੈਠ ਕੇ ਉਹਦੀ ਫਰੋਤੀ ਦੀ ਮੰਗ ਦੀ ਪੂਰਤੀ ਕਰਦੇ ਤੇ ਉਸ ਦੇ ਅੰਦਰ ਵਿੱਚ ਜੇ ਬੱਚਾ ਛੱਡਿਆ ਜਾਂਦਾ ਤੇ ਹਿਮਾਚਲ ਦੇ ਜਾਂ ਕਿਸੇ ਹੋਰ ਸੂਬੇ ਦੀ ਹੋਰ ਲੋਕੇਸ਼ਨ ਤੋਂ ਬੱਚਾ ਛੱਡਿਆ ਜਾਂਦਾ ਸੋ ਉਹ ਵੀ ਸਾਡੇ ਰੈਡਾਰ ਤੇ ਨੇ ਜਿਹੜੇ ਦੋ ਮੁੱਖ ਦੋਸ਼ੀ ਆ ਅਮਿਤ ਰਾਣਾ ਤੇ ਰਿਸ਼ਪ ਜਿਨ੍ਹਾਂ ਨੇ ਬੱਚੇ ਨੂੰ ਕਾਰਜ ਕਿਡਨਾਪ ਕੀਤਾ ਸੀ ਉਹ ਗ੍ਰਿਫਤਾਰ ਹੋ ਚੁੱਕੇ ਗੋਆ ਦੇ ਵਿੱਚ